ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਨਜ਼ਦੀਕ ਮਹਿਤਾ ਰੋਡ ਤੇ ਸਥਿਤ ਗੁਰਦੁਆਰਾ ਗੁਰੂ ਅਮਰਦਾਸ ਜੀ ਅਠਵਾਲ ਪੁਲ ਵਿਖੇ ਲੰਬੇ ਸਮੇਂ ਤੋਂ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਜਨਰਲ ਸਕੱਤਰ ਸੰਤ ਸਮਾਜ ਅਤੇ ਮੁੱਖ ਬੁਲਾਰਾ ਦਮਦਮੀ ਟਕਸਾਲ ਬਾਬਾ ਬਲਵਿੰਦਰ ਸਿੰਘ ਦਾ ਉਨ੍ਹਾਂ ਦੀ ਹੀ ਰਿਹਾਇਸ਼ ਵਿਖੇ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਕਤਲ ਹੋਣ ਉਪਰੰਤ ਘਟਨਾ ਸਥਾਨ ਤੇ ਪੁੱਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸਪੁੱਤਰ ਭਾਈ ਮਨਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਇਹ ਕਤਲ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਇਆ ਹੈ।
ਜੋ ਘਟਨਾ ਵਾਪਰੀ ਹੈ, ਉਹਦੇ ਬਾਰੇ ਕੁਛ ਜਾਣਕਾਰੀ ਦਿਓ।
ਉਹ ਬੜੇ ਅਫਸੋਸਨਾਕ ਹੈ, ਬੜੀ ਹਿਰਦੇ ਵੈਦਕ ਹੈ ਔਰ ਮਨ ਜਿਹੜਾ ਹੈ ਬੜਾ ਖਰਾਬ ਹੋਇਆ ਔਰ ਦਿਲ ਵੀ ਤਾਂ ਨੂੰ ਆਉਂਦਾ ਹੈ ਵੀ ਇਸ ਤਰ੍ਹਾਂ ਨਾਲ ਰਹਿ ਕੇ ਬੰਦਾ ਬੇਵਿਸ਼ਵਾਸੀ ਕਰ ਜੇ, ਵਿਸ਼ਵਾਸਘਾਤ ਕਰ ਜੇ, ਤੇ ਮੈਂ ਸਮਝਦਾ ਇਹ ਤੋਂ ਮਾੜੀ ਘਟਨਾ ਕੀ ਹੋ ਸਕਦੀ ਹੈ। ਔਰ ਇਹ ਵੀ ਮੈਨੂੰ ਇੱਥੋਂ ਆਣ ਕੇ ਹੁਣ ਪਤਾ ਲੱਗਾ, ਜਿਹੜੀ ਸੰਗਤ ਨੇ ਦੱਸਿਆ ਹੈ ਕਿ ਉਹ ਅਹ, ਇਹ ਬੰਦਾ ਜਿਹੜਾ ਸੀ ਇਹ ਨਸ਼ਈ ਵੀ ਹੈਗਾ। ਤੇ ਨਸ਼ਈ ਬੰਦੇ ਦਾ ਵੀ ਕੋਈ ਮੇਰੇ ਹਿਸਾਬ ਦੇ ਨਾਲ ਕੋਈ ਵਿਸ਼ਵਾਸ ਨਹੀਂ ਹੁੰਦਾ ਇਹਦਾ। ਰੋਜ਼ ਖਬਰਾਂ ਤੁਸੀਂ ਚੈਨਲਾਂ ਦੇ ਵੇਖਦੇ ਜੇ, ਮਾਂ ਮਾਰਤੀ ਪੈਸੇ ਵਾਸਤੇ, ਨਸ਼ੇ ਵਾਸਤੇ, ਪਿਓ ਮਾਰਤਾ। ਤੇ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਇਹਦੇ, ਅੱਗੇ ਵੀ ਆਉਣ ਜਾਣ ਇੱਥੇ ਇਸ ਡੇਰੇ ਦੇ ਨਾਲ ਉਹਦਾ ਹੈਗਾ ਸੀ ਬੰਦੇ ਦਾ। ਔਰ ਇਹ ਹੁਣ ਪਤਾ ਨਹੀਂ ਲੱਗਾ ਵੀ ਇਹ ਅਹ, ਅਹ, ਪੈਸਿਆਂ ਖਾਤਰ ਉਹਨੂੰ ਮਾਰ ਗਿਆ ਜਾਂ ਮਤਲਬ ਕਿਸੇ ਨੇ ਇਹ ਪਿੱਛੋਂ ਕੋਈ ਸੁਪਾਰੀ ਦੇ ਕੇ ਇਹਨੂੰ ਮਰਵਾਤਾ। ਮੈਨੂੰ ਲੱਗਦਾ ਕੋਈ ਸਾਜ਼ਿਸ਼ ਇਹਦੇ ਪਿੱਛੇ ਹੈਗੀ ਹੈ।
ਇਹ ਕੀ ਪਹਿਚਾਣ ਹੋ ਗਈ ਦੋਸ਼ੀ ਦੀ?
ਬਿਲਕੁਲ, ਇਹ ਨਾਲ ਤਾਂ ਰਹਿੰਦਾ ਸੀ ਦੋਸ਼ੀ ਇੱਥੇ।
ਇਹ ਬੜੀ ਮੰਦਭਾਗੀ ਘਟਨਾ ਹੈ। ਅ, ਬਾਬਾ ਬਲਵਿੰਦਰ ਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਸੀ ਅ, ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਦਾ ਰਾਤ ਅ, ਕਤਲ ਹੋ ਗਿਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਇਸ ਕਤਲ ਜਿਹੜਾ ਮੁੱਖ ਦੋਸ਼ੀ ਆ ਉਹ ਰਮਨਜੀਤ ਆ, ਅ, ਸਲਾਹਪੁਰ ਪਿੰਡ ਦਾ ਰਹਿਣ ਵਾਲਾ। ਉਹ ਉਹਨਾਂ ਦਾ ਅ, ਸੇਵਾਦਾਰ ਸੀਗਾ। ਉਹਨਾਂ ਦੀ ਰਾਤ ਨੂੰ ਜੋ ਅ, ਸਾਨੂੰ ਹੁਣ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰ ਰਿਹਾ ਸੀ ਅੰਦਰ, ਤੇ ਉਸ ਤੋਂ ਬਾਅਦ ਉਹਨੇ ਉਹਨਾਂ ਦਾ ਮਰਡਰ ਕਰਤਾ। We have ample evidence, ਸਾਡੇ ਕੋਲ ਪੂਰਾ ਕਲੀਅਰ ਐਵੀਡੈਂਸ ਹੈ ਕਿ ਮਰਡਰ ਉਹਨੇ ਕੀਤਾ, ਕਿਉਂਕਿ ਉਹ ਉਸ ਤੋਂ ਬਾਅਦ ਉਹ ਦੌੜਦਾ ਵੀਡੀਓ 'ਚ ਨਜ਼ਰ ਆ ਰਿਹਾ, ਬਦਹਵਾਸ ਜਿਹਾ ਹੋਇਆ। ਜਿਸ ਤਰ੍ਹਾਂ ਇਨਸਾਨ ਗਲਤੀ ਕਰ ਬੈਠਦਾ, ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਅ, ਗਲਤੀ ਕੀਤੀ ਹੈ। ਉਹਦੇ ਮੁਤਾਬਕ ਉਹ ਦੌੜਦਾ ਇੱਧਰ ਉੱਧਰ ਦੌੜਦਾ ਫਰੰਟ ਤੇ, ਫਿਰ ਉਸ ਤੋਂ ਬਾਅਦ ਪਿੱਛੋਂ ਦੀ ਗੇਟ ਤੋਂ ਨਿਕਲ ਕੇ ਚਲਾ ਗਿਆ ਹੈਗਾ। ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ।
ਜਿਹੜਾ ਦੋਸ਼ੀ ਆ, ਉਹਦੇ ਉੱਪਰ ਰੇਡ ਕੀਤੇ ਜਾ ਰਹੇ ਆ। We have rounded up some people and very soon we will catch.
Sir, ਕੀ ਕਾਰਨ ਰਹੇ ਨੇ ਮਰਡਰ ਦੇ?
ਕੋਈ ਅਸਲ ਤੇ ਜਿਹੜੀ ਵਜ੍ਹਾ ਹੈਗੀ ਆ, ਉਹ ਜਦੋਂ ਅਸੀਂ ਉਹਨੂੰ ਫੜਾਂਗੇ, ਅਕਿਊਜ਼ ਦੀ ਪੁੱਛਗਿੱਛ ਕਰਾਂਗੇ, ਉਹਦੇ ਨਜ਼ਰ ਆਏਗਾ। ਬਟ it is clear ਕਿ ਜੋ ਕੁਝ ਹੋਇਆ, ਉਹ ਬੰਦ ਕਮਰੇ ਦੇ ਅੰਦਰ ਹੋਇਆ। ਉਹ ਸ਼ਾਇਦ ਉਹਦੀ ਲੱਤਾਂ ਦੀ ਮਸਾਜ ਕਰ ਰਿਹਾ ਸੀਗਾ, ਕਿਸੇ ਗੱਲ ਤੋਂ ਕੋਈ ਤਕਰਾਰ ਹੋਇਆ ਹੋਵੇਗਾ। ਇਹ ਅਕਿਊਜ਼ ਦੇ ਫੜੇ ਜਾਣ ਤੇ ਪਤਾ ਚੱਲੇਗਾ। But one thing is sure ਕਿ ਇਹਦੇ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
ਸਰ, ਜਿਹੜਾ ਅਕਿਊਜ਼ਡ ਹੈ,
ਇਹ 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 ਗੱਲ ਇੱਕ ਪਲੀਜ਼ ਇੱਕ ਮੈਂ ਇਸ ਗੱਲ ਨੂੰ ਦੁਬਾਰਾ ਦੁਹਰਾਉਣਾ ਚਾਹਾਂਗਾ ਕਿ ਇਸ ਮਰਡਰ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
Daily post
It is a simple murder, natural murder.
Daily post ਹੋ।
ਔਰ ਉਹਦੀ ਕੀ ਵਜ੍ਹਾ ਮਰਡਰ ਦੀ, ਜਦੋਂ ਰਮਨਜੀਤ ਪਕੜਿਆ ਜਾਏਗਾ ਤਾਂ ਤੁਹਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਖੋਲ੍ਹ ਕੇ ਲਿਆ ਦਿਆਂਗੇ।
ਸਰ, ਜਿਹੜਾ ਅਕਿਊਜ਼ਡ ਹੈ, ਕੁਝ ਪਤਾ ਲੱਗ ਰਿਹਾ ਕਿ ਇਹਦੇ ਤੇ ਪਹਿਲਾਂ ਵੀ ਕੋਈ ਅ, ਮਾਮਲੇ ਦਰਜ ਸੀਗੇ ਜਾਂ ਕਿਵੇਂ ਦਾ ਹੈਗਾ ਕੋਈ?
ਨਹੀਂ, ਐਸਾ ਕੁਝ ਵੀ ਨਹੀਂ ਹੈ। We have no past history. ਸਾਡੇ ਕੋਲ ਦਾ ਕੋਈ ਪਾਸਟ ਰਿਕਾਰਡ, ਪਾਸਟ ਹਿਸਟਰੀ ਨਹੀਂ ਹੈ। ਦੋ ਸੇਵਾਦਾਰ ਸੀਗੇ, ਇੱਕ ਇਹ, ਇੱਕ ਅੰਮ੍ਰਿਤ ਸੀਗਾ, ਦੋਨੋਂ ਇਕੱਠੇ। ਨਾਲ ਦਾ ਕਮਰਾ ਹੈਗਾ, ਤੁਸੀਂ ਦੇਖ ਹੀ ਰਹੇ ਹੋ। ਉੱਥੇ ਰਹਿੰਦੇ ਸੀ, ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਦੀ, ਬਾਬਾ ਜੀ ਦੀ। ਹੁਣ ਕਿਸ ਗੱਲ ਕਰਕੇ ਉਹਨੇ ਮਰਡਰ ਕੀਤਾ, ਇਹ ਤਾਂ ਉਹ ਪਕੜੇ ਜਾਂਦੇ ਸਾਨੂੰ ਦੱਸ।
ਸਰ, ਇਹਦੇ 'ਚ ਪਤਾ ਲੱਗਾ ਜੀ ਕਿ
ਸਰ, ਕਿੰਨੀ ਕੁ ਉਮਰ ਸੀਗੀ ਉਹਦੀ ਤੇ ਔਰ ਗ੍ਰਿਫਤਾਰ ਨਹੀਂ ਹੋਇਆ ਜੀ?
ਮੈਂ ਦੱਸਿਆ ਜੀ, ਰਾਤ ਮਰਡਰ ਹੋਇਆ ਕੋਈ ਤਕਰੀਬਨ ਦਸ ਵਜੇ ਦੇ ਅ, ਬਾਅਦ ਜਿਹੜਾ ਹੈਗਾ ਹੈ, ਔਰ ਉਮਰ ਦੀ ਛੋਟੀ ਹੋਈ ਹੈ, ਵੀਹ ਬਾਈ ਸਾਲ ਦਾ ਸਾਰਾ ਹੋਣਾ ਅਜੇ। ਅਸੀਂ ਉਹਨੂੰ ਰੇਡਸ ਕਾਫੀ ਕੀਤੇ ਰਾਤ ਦੇ। ਇਸ ਵਕਤ ਵੀ ਸਾਡੀ ਪਾਰਟੀਆਂ ਕਾਫੀ ਸਾਰੀਆਂ ਇਲਾਕੇ 'ਚ ਫੈਲੀਆਂ ਪਈਆਂ। ਉਹਨੂੰ ਫੜਨ ਵਾਸਤੇ ਉਹਦੇ ਰਿਸ਼ਤੇਦਾਰਾਂ ਤੇ, ਉਹਦੇ ਸਗੇ ਸੰਬੰਧੀਆਂ ਤੇ, ਉਹਦੇ ਸਾਥੀਆਂ ਤੇ ਅਸੀਂ ਰੇਡ ਕਰ ਰਹੇ ਹਾਂ। ਬਹੁਤ ਜਲਦੀ ਕਾਬੂ ਆ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ।
ਸਰ, ਉਹਦੇ ਕੋਲ ਰਿਵਾਲਵਰ ਵੀ ਸਰ ਜਿਹੜਾ ਬਾਬਾ ਜੀ ਦਾ ਲੈ ਕੇ ਦੱਸਦੇ ਵੀ ਚਲਾ ਗਿਆ ਜੀ, ਉਹਦਾ ਕੋਈ?
ਨਹੀਂ, ਐਸੀ ਤੇ ਕੋਈ
ਸਰ, ਇਹ ਰਿਵਾਲਵਰ ਉਹਨਾਂ ਕੋਲ ਸੀ, ਉਹ ਮਿਸ ਹੈਗਾ।
ਰਿਵਾਲਵਰ ਮਿਸਿੰਗ ਆ, ਚੈੱਕ ਕਰਦੇ ਆ ਉਹ ਲੈ ਗਿਆ ਜਾਂ ਕੌਣ ਲੈ ਗਿਆ। We'll tell you.
ਇੱਕ ਗਨ ਵੀ ਸੀ ਜੀ ਉਹਨਾਂ ਦੀ ਬਾਬਾ ਜੀ?
ਹਾਂਜੀ।
ਗਨ ਵੀ ਹੈਗੀ ਸੀ ਉਹਨਾਂ ਕੋਲ?
ਤੇ ਗਨ ਜਮ੍ਹਾਂ ਕਰਾਈ ਜੀ? ਜਮ੍ਹਾਂ ਕਰਾਈ।
ਗਨ ਉਹਨਾਂ ਦੀ ਜਮ੍ਹਾਂ ਹੈਗੀ ਹੈ ਜੀ।
ਹਾਂਜੀ ਹਾਂਜੀ।
ਗਨ ਜਮ੍ਹਾਂ ਉਹਨਾਂ ਦੀ।
ਸਰ, ਪੈਸਿਆਂ ਦੀ ਕੋਈ ਲੁੱਟ ਹੋਈ ਹੈ? ਪੈਸੇ ਵੀ ਲੈ ਕੇ ਗਿਆ ਕੋਈ?
ਨਾ, ਐਸਾ ਕੋਈ, ਮੈਂ ਪਹਿਲੇ ਕਿਹਾ ਵੀ ਕੋਈ ਹੋਰ ਐਂਗਲ ਨਹੀਂ ਹੈ, ਨਾ ਡਕੈਤੀ ਦਾ, ਨਾ ਰੋਬਰੀ ਦਾ, ਨਾ ਅਸੀਂ ਇਹਨੂੰ ਕਹੀਏ ਕਿ ਕੋਈ ਹੋਰ ਇਹਨੂੰ ਅਸੀਂ ਐਵੇਂ। ਮੈਨੂੰ ਕਈ ਫੋਨ ਚਾਰ ਚੁਫੇਰੇ ਚੱਲ ਰਹੇ ਨੇ, ਕਈ ਕੋਈ ਕੁਝ ਕਰ ਰਿਹਾ, but I would like to stress upon this fact, ਮੈਂ ਇਸ ਗੱਲ ਨੂੰ ਜ਼ੋਰ ਦੇ ਕਵਾਂਗਾ ਕਿ it's a murder, simple murder. ਉਹਨੇ ਕਿਉਂ ਕੀਤਾ? ਕਿਉਂਕਿ ਕੋਈ ਬਾਹਰ ਦਾ ਬੰਦਾ ਤੇ ਆਇਆ ਨਹੀਂ, ਕੋਈ ਹੋਰ ਦੋਸ਼ੀ ਨਹੀਂ, ਕੋਈ ਸਾਥੀ ਨਹੀਂ, ਕੋਈ ਵਜ੍ਹਾ ਰੰਜਿਸ਼ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਹ ਰੋਜ਼ ਦੀ ਤਰ੍ਹਾਂ ਉਹ ਬਾਬਾ ਜੀ ਸੇਵਾ ਕਰਦਾ ਸੀਗਾ। ਰਾਤ ਵੀ ਉਹਨੇ ਕੁੰਡੀ ਲਗਾ ਕੇ ਸੇਵਾ ਕਰ ਰਿਹਾ ਸੀਗਾ। ਹੁਣ ਅੰਦਰ ਕੀ ਵਾਪਰਿਆ ਐਸਾ ਜਿਸ ਤੋਂ ਤੈਸ਼ ਚ ਆ ਕੇ ਉਹਨੇ ਅਹ, ਉਹਨਾਂ ਦਾ ਮਰਡਰ ਕਰਤਾ, ਇਹ ਤਾਂ ਪਕੜੇ ਜਾਣ ਤੇ ਉਹੀ ਸਾਨੂੰ ਦੱਸ ਸਕਦਾ, ਫੜੇ ਜਾਣ ਤੇ ਜਿਹੜਾ ਹੈਗਾ।
ਭਾਈ ਮਨਜੀਤ ਸਿੰਘ ਨੇ ਅ, ਸ਼ੱਕ ਜ਼ਾਹਰ ਕੀਤਾ ਜੀ, ਇਹ ਕਿਤੇ ਨਾ ਕਿਤੇ ਵੱਡੀ ਸਾਜ਼ਿਸ਼ ਹੋ ਸਕਦੀ ਹੈ।
ਮੈਂ ਇਸ ਬਾਰੇ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਬਟ ਮੈਂ ਆਪਣਾ ਤੁਹਾਨੂੰ ਪੁਆਇੰਟ ਆਫ View ਦੱਸਤਾ ਜੋ ਸਾਡੀ ਹੁਣ ਤੱਕ ਦੀ ਤਫਤੀਸ਼ ਹੈ, ਜੋ ਸਾਡੀ ਹੁਣ ਤੱਕ ਦੀ ਆਬਜ਼ਰਵੇਸ਼ਨ ਹੈ। ਜਦੋਂ ਰਮਨਜੀਤ ਸਾਡੇ ਕਾਬੂ ਆਏਗਾ, ਬਹੁਤਾ ਦੂਰ ਨਹੀਂ ਹੈ, very soon we'll catch him.
Sir ਕੀ
ਸਾਰੀ ਗੱਲ ਤੁਹਾਡੇ ਸਾਹਮਣੇ ਲਿਆ ਕੇ ਬੇਨਕਾਬ ਅਸੀਂ ਕਰਦੇ ਹਾਂ।
ਸਰ, ਮਾਮਲਾ ਰਜਿਸਟਰਡ ਹੋਇਆ, ਕਿਹੜੀਆਂ ਧਾਰਾਵਾਂ ਤਹਿਤ ਹੋਵੇ?
ਤਿੰਨ ਸੌ ਦੋ ਦੇ ਤਹਿਤ ਜੀ।